ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ। ਪਨੀ
ਹਾਂਜੀ ਭੈਣ ਜੀ ਤੁਹਾਨੂੰ ਤਰੀਕ ਜਿਹੜੀ ਦਿੱਤੀ ਹੈ ਨਾ ਉਹ ਰੋਂਦਾ ਪਿਆ ਇਸ ਵੇਲੇ ਦੁਖੀ ਆ ਤੁਹਾਨੂੰ ਜਿਹੜੀ ਤਰੀਕ ਦਿੱਤੀ ਮੈਂ ਪੈਸੇ ਨਹੀਂ ਦੂੰਗੀ ਤੁਹਾਨੂੰ ਦੱਸੋ ਜਰਾ।
ਗੱਲ ਸੁਣੋ ਚੌਥੀ ਤਰੀਕ ਦੇ ਦਿੱਤੀ ਦੁਖੀ ਤਾਂ ਸਾਰੀ ਦੁਨੀਆ ਹੀ ਦੁਖੀ ਆ ਤੁਸੀਂ ਕਿਹੜਾ ਇਕੱਲੇ ਦੁਖੀ ਆ?
ਦੇਣੇ ਆ ਨਾ ਦੇਣੇ ਆ ਨਾ। ਨਹੀਂ ਨਹੀਂ ਤੁਹਾਨੂੰ ਪੈਸੇ ਮਿਲ ਜਾਣੇ ਜਿਹੜੀ ਤਰੀਕ ਦਿੱਤੀ ਤੁਹਾਨੂੰ ਪੈਸੇ ਦੇਣੇ ਹੀ ਆ ਆਪਾਂ।
ਨਹੀਂ ਨਹੀਂ ਉਸ ਤਰੀਕ ਤਾਂ ਪਿਛਲੀ ਵੀ ਦਿੱਤੀ ਸੀ ਉੱਤੇ ਵੀ ਤੁਸੀਂ ਕਿਹਾ ਸੀ 15000 ਦੇ ਕੇ ਕੰਮ ਨਿਬੇੜ ਦਿੱਤੇ।
ਤੇ ਪਿਛਲੇ ਨਹੀਂ ਨਹੀਂ ਮੇਰੀ ਗੱਲ ਸੁਣੋ ਇੱਕ ਅੱਧਾ ਦਿਨ ਉੱਪਰ ਥੱਲੇ ਹੋ ਗਿਆ ਤੁਹਾਨੂੰ ਦੇ ਹੀ ਦਿੱਤੇ ਪੈਸੇ ਹੁਣ ਵੀ ਤੇ ਦੇ ਹੀ ਦੇਣੇ ਨੇ।
ਨਹੀਂ, ਦੇ ਦੇਣ
ਅਸੀਂ ਤੇ ਆਪਣੀ ਚਾਹ ਕੀ ਕਹਿੰਦੇ ਵੀ ਸੁਖੀ ਹੋਈਏ ਸਾਫ ਕਹਿੰਦੇ ਆ ਅੱਛਾ ਵਾਹਿਗੁਰੂ ਸੱਚੇ ਪਾਤਸ਼ਾਹ ਜਲਦੀ ਜਲਦੀ ਸੁਖੀ ਹੋਵਾਂ ਮੈਂ ਤੇ ਦੇ ਕੇ ਪੈਸੇ ਤੁਹਾਨੂੰ।
ਇੰਨੀ ਰਕਮ ਲੈ ਕੇ ਚੌਥਾ ਮਹੀਨਾ ਚੜ ਗਿਆ ਉਹ ਰੋਂਦਾ ਕਾ ਤੇ ਹੁਣ ਪਹਿਲਾਂ ਤਾਂ ਪੈਸੇ ਪਾਉਣ ਨੂੰ ਤਾਂ ਰੋਂਦਾ ਨਹੀਂ ਸੀਗਾ ਹੁਣ ਫੋਨ ਤੇ ਵੀ ਨਹੀਂ ਆਉਂਦਾ।
ਨਹੀਂ ਰੋਣਾ ਹੀ ਹੈ ਜਦੋਂ ਉਹਨੂੰ ਤੰਗ ਕਰਦੇ ਤੇ ਰੋਣਾ ਹੀ ਹੈ।
ਨਹੀਂ ਤੰਗ ਫਿਰ ਉਹ ਨਾ ਇਦਾਂ ਦੇ ਕੰਮ ਕਰਦਾ ਨਾ ਤੰਗ ਕਰਦੇ ਤੰਗ ਕੋਈ ਨਹੀਂ ਜਾ।
ਨਹੀਂ ਨਹੀਂ ਹੁਣ ਮੇਨ ਗੱਲ ਹੈ ਜੇ ਤੁਹਾਨੂੰ ਆਪਾਂ ਪੈਸੇ ਦੇਣੇ ਨੇ।
ਹਾਂ ਫਿਰ ਪੈਸੇ ਤਾਂ ਦੋ ਨਾ ਚੌਥਾ ਮਹੀਨਾ ਚੜ ਗਿਆ ਅਸੀਂ ਵੀ ਤਾਂ ਵਿਆਜ ਹੀ ਦਿੰਦੇ ਪਏ ਉਸ ਰਕਮ ਦਾ।
ਪੈਸੇ ਦੇਣੇ ਨਾ ਫਿਰ ਤੁਹਾਨੂੰ ਪੈਸੇ ਮਿਲ ਜਾਣੇ ਨੇ। ਤੁਹਾਨੂੰ ਪੈਸੇ ਦੇ ਹੀ ਦੇਣੇ ਹੁਣ।
ਮੈਂ ਤਾਂ ਖੁਦ ਪਰੇਸ਼ਾਨ ਪੁਨੀਤ ਨੂੰ ਫੋਨ ਤੇ ਲੈ ਕੇ ਆਉਂਦਾ ਪੁਨੀਤ ਕਿਉਂ ਨਹੀਂ ਫੋਨ ਤੇ ਆਉਂਦਾ?
ਉਹ ਰੋਂਦਾ ਪਿਆ ਹੈਗਾ ਜੀ। ਉਹ ਤਾਂ ਮਰ ਚੱਲਾ ਸੀ ਸਿਆਪਾ ਪਾਉਂਦਾ ਪਿਆ ਮਰਨ ਦਾ।
ਨਹੀਂ ਉਹਨੂੰ ਕਦੇ ਰੋਣਾ?
ਮਰ ਜਾਣਾ ਮੈਂ ਕਿਹਾ ਤੂੰ ਮਰ ਜੂਗਾ ਮੇਰੇ ਕੋਲ ਪੈਸੇ ਹੈ ਨਹੀਂ ਵੀ ਮੈਂ ਕਿਤੇ ਲੈਣੇ।
ਨਹੀਂ ਇੱਕ ਦੇ ਮਰਨ ਨਾਲ ਪੈਸੇ ਥੋੜਾ ਖਤਮ ਹੋ ਜਾਣੇ ਪੈਸੇ ਤਾਂ।
ਅਸੀਂ ਤਾਂ ਹੁਣ ਲਾ ਦੇਣੇ ਜਿੱਦਾਂ ਮਰਜ਼ੀ ਅਸੀਂ ਲਾ ਦੇਣੇ ਨੇ ਪੈਸੇ ਤੁਹਾਡੇ ਪੈਸੇ ਤੁਹਾਡੇ ਲਾ ਦੇਣੇ ਆਪਾਂ। ਮੈਂ ਤੂੰ ਮਰੀ ਨਾ ਮੈਂ ਪੈਸੇ ਆਪਾਂ ਲਾ ਦੇਣੇ ਰਲ ਮਿਲ ਕੇ ਜਿੱਦਾਂ ਮਰਜ਼ੀ ਮੈਂ।
ਨਹੀਂ ਪੈ ਇੱਕ ਮਰਨ ਦਾ ਤਾਂ ਕੋਈ ਹੱਲ ਨਹੀਂ ਹੈਗਾ ਨਾ ਪੈਸੇ ਦੇਣ ਦਾ ਪੈਸੇ ਪਰਿਵਾਰ ਤੋਂ ਲੈ ਲੈਣਗੇ ਜਿਨ੍ਹਾਂ ਨੇ ਦਿੱਤੇ ਹੋ।
ਉਹ ਜ਼ਬਾਨ ਕੀਤੀ ਦੇ ਦੇਣੇ ਮੈਂ। ਨਹੀਂ ਨਹੀਂ ਗੱਲ ਸੁਣੋ ਏਦਾਂ ਨਹੀਂ ਕਹੀਦਾ ਮਰ ਜਾਵੇ ਮਤਲਬ ਕਿ ਪੈਸੇ ਪਰਿਵਾਰ ਤੋਂ ਲੈ ਲਾਂਗੇ। ਬਹੁਤ ਸੋਹਣੀ ਸ਼ਾਬਾਸ਼ ਗੱਲ ਕਰਦੇ ਪਏ ਤੁਸੀਂ।
ਉਹ ਨੇ ਪਿੱਛੇ ਫੋਨ ਕਟਵਾਤਾ ਕਹਿ ਕੇ ਬੋਲਦਾ ਦੇਖੋ ਕਿੱਦਾਂ ਸੀ ਕਹਿੰਦੀ ਉਹ ਮਰਨ ਦੀਆਂ ਧਮਕੀਆਂ ਦਿੰਦਾ।
ਹੂੰ ਹਾਂਜੀ।
ਹਾਂਜੀ ਇਹ ਜੀ ਦਰਖਾਸਤ ਆ ਜਿਹੜੀ ਅਸੀਂ ਦਿੱਤੀ ਸੀ ਪੁਨੀਤ ਦੇ ਖਿਲਾਫ ਤੇ ਇਹਦੀ ਰਸੀਦ ਆ।
ਹੂੰ। ਇਹ ਤੁਸੀਂ ਪੋਸਟ ਕੀਤੀ ਸੀ ਜੀ?
ਹਾਂਜੀ ਹਾਂਜੀ ਪੋਸਟ ਕੀਤੀ ਸੀ ਜੀ।
ਠੀਕ ਹੈ
ਤੇ ਅਸੀਂ ਜਿਹੜੇ ਉਹਨੂੰ ਆਨਲਾਈਨ ਪੇਮੈਂਟ ਪਾਈ ਹੋਆ
ਅੱਛਾ ਜੀ ਕਿਉਂਕਿ ਇਹ ਜਿਹੜੀ ਪੇਮੈਂਟ ਸਾਰੀ ਸਾਰੀ ਆਨਲਾਈਨ ਉਹਦੇ ਅਕਾਊਂਟ 'ਚ ਗਈ ਹੈ ਨਾ?
ਹਾਂਜੀ ਉਹਦੇ ਅਕਾਊਂਟ 'ਚ ਗਈ ਹੈ।
ਆਪਣੀ ਤਾਂ ਉੱਤੇ ਨਾਮ ਆਉਂਦਾ ਨਾ।
ਹਾਂਜੀ ਪੁਨੀਤ ਦੇ ਫੋਨ ਤੇ ਪਾਈ ਹੈ ਜੀ।
ਅੱਛਾ ਪੁਨੀਤ ਦੇ ਫੋਨ ਤੇ ਪਾਈ ਹੈ।
ਹਾਂਜੀ। ਹੈਲੋ।
ਹੈਲੋ ਹਾਂਜੀ ਹਾਂਜੀ।
ਹਾਂ ਪੁਨੀਤ ਤੂੰ ਫੋਨ ਤੇ ਨਹੀਂ ਆਉਂਦਾ ਕੀ ਗੱਲ?
ਆਂਟੀ ਤੁਸੀਂ ਤੁਹਾਡੀ ਮੁੜੀ ਦੁਖੀ ਨਾ ਕਰੋ ਸਾਨੂੰ ਤੁਹਾਨੂੰ ਮੈਂ 20 ਤਰੀਕ ਦਾ ਟਾਈਮ ਦਿੱਤਾ 20 ਤਰੀਕ ਤੋਂ ਤੁਹਾਨੂੰ ਪੈਸੇ ਮਿਲ ਜਾਣੇ।
ਹੈ 19 ਤੋਂ 20 ਹੋ ਗਈ 19 ਤੋਂ 20 ਹੋ ਗਈ ਹੁਣ?
ਧਿਆਨ ਨਾਲ ਉਹੀ ਆਂਟੀ ਉਹੀ 19 20 ਤਰੀਕ ਨੂੰ ਤੁਹਾਨੂੰ ਕਿਹਾ ਪਹਿਲਾਂ ਵੀ 19 20 ਤੇ 19 20 ਤਰੀਕ ਨੂੰ ਮੈਂ ਤੁਹਾਨੂੰ ਪੈਸੇ ਤੇ 19 20 ਤਰੀਕ ਨੂੰ ਮਿਲ ਜਾਣੇ ਆਂਟੀ ਮੈਂ 50000 ਦਾ ਭਰੋਸਾ ਹੈ ਤੁਹਾਨੂੰ ਆਂਟੀ ਮੈਂ ਰੋਜ਼ ਇੱਕ ਮਿੰਟ ਮੈਂ ਰੋਜ਼ ਦਿਹਾੜੀ ਮੇਰੀ ਗੱਲ ਸੁਣ ਮੈਂ ਰੋਜ਼ ਦਿਹਾੜੀ ਮਿੰਤਾਂ ਨਹੀਂ ਪਾਣੀਆਂ ਸਹੀ ਆ ਆਂਟੀ ਮੈਂ ਪੰਜਾਹ ਹਜ਼ਾਰ ਦਾ ਮੋਟਰਸਾਈਕਲ ਵੇਚ ਤੇ 15000 ਰੁਪਇਆ ਪੰਜਾਹ ਹੀ ਦਾ ਮੋਟਰਸਾਈਕਲ ਸੀ ਮੇਰਾ ਰਾਤ ਨੂੰ ਮੈਂ ਥੜੇ ਵਾਰੀ 15 ਦੇ ਵਿੱਚ ਤੇ ਤੁਹਾਨੂੰ 15000 ਰੁਪਇਆ ਪਾਇਆ।
ਚੌਥ ਇੱਕ ਮਿੰਟ ਇੱਕ ਮਿੰਟ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਤੂੰ ਮੈਂ ਹੂੰ। ਹੂੰ।
ਮੇਰਾ ਪੈਸਾ ਡੁੱਬਦੇ ਮੈਂ ਤੇਰੇ ਮਾਈ ਨੂੰ ਮਾਰ ਨੂੰ ਫੜਨਾ। ਮੈਂ ਤਾਂ ਫੜਨਾ ਮੋਰੇ
ਨਹੀਂ ਉਹ ਤਾਂ ਫਿਰ ਤੇਰੇ ਉਹ ਤੇਰੇ ਆਪਣੇ ਕਰਤੂਤ ਨਾਲ ਡੁੱਬਿਆ ਹੋਊਗਾ ਅਸੀਂ ਥੋੜਾ ਡੁੱਬਿਆ ਤੂੰ ਲੋਨ ਕਰਾਉਣ ਦੇ ਚੱਕਰਾਂ 'ਚ ਨਾ ਘੁੰਮ ਨਾ ਡੁੱਬਦਾ। ਤੂੰ ਮੈਨੂੰ ਉਸ ਦਿਨ 75 ਦਾ ਵਾਅਦਾ ਕੀਤਾ ਸੀ ਕਹਿੰਦਾ ਪੂਰੇ 75000 ਦਊਂਗਾ।
ਇਹਦਾ ਮੈਂ ਕਹਿੰਦਾ
ਤੂੰ ਮੈਨੂੰ 15 ਦੇ ਕੇ ਕੰਮ ਨਿਬੇੜ ਦਿੱਤਾ।
ਦੇਖੋ ਆਂਟੀ ਮੇਰੇ ਤੋਂ 75 ਮੇਰੇ 60000 ਰੁਪਇਆ ਮੈਂ ਤੋਂ ਬੰਦਾ ਨਹੀਂ ਮਿਲਣਾ। ਮੈਂ ਤੋਂ ਮਿਲਣੀਆਂ ਤਿੰਨ ਕਿਸ਼ਤਾਂ ਦੇ ਵਿੱਚ ਇਹ ਤਾਂ ਮੈਂ ਹੁਣ ਕਹਿ ਦੇਣਾ। ਮੈਨੂੰ ਤੁਸੀਂ ਬਹੁਤਾ ਤੰਦ ਦਿੱਤਾ। ਮੈਂ ਜ਼ਹਿਰ ਖਾ ਲੈਣੀ ਆ ਮੈਂ ਫਾਂਸੀ ਲੈ ਲੈਣੀ ਮੈਂ ਅਖਬਾਰ ਚ ਸਾਰਿਆਂ ਦੇ ਨਾਮ ਲਿਖਾ ਦੇਣੇ।
ਨਹੀਂ ਤੂੰ ਤਿੰਨ ਕਿਸ਼ਤਾਂ 'ਚ ਲਏ ਸੀ ਮੇਰੇ ਤੋਂ ਤੂੰ ਤਾਂ ਇੱਕੇ ਦਿਨ 'ਚ ਲਏ ਸੀ।
ਇਹਦਾ ਵੀ ਆਂਟੀ ਮੇਰੇ ਤੋਂ ਬੰਦੇ ਨਹੀਂ ਮਿਲਣੇ ਮੇਰੇ ਤੋਂ ਬੰਦੇ ਹੈ ਹੀ ਨਹੀਂ ਮੇਰੇ ਤੋਂ ਬੰਦੇ ਨਹੀਂ ਮਿਲਣੇ ਆਂਟੀ ਮੇਰੇ ਤੋਂ ਬੰਦੇ ਤੇ ਮੇਰੇ ਤੋਂ ਬੰਦਾ ਪੈਸਾ ਨਹੀਂ ਮਿਲਣਾ।
ਨਹੀਂ ਇੱਕ ਤੂੰ ਤਾਂ ਪੈਸੇ ਦੇਣੇ ਉੱਤੋਂ ਤੂੰ ਆਕੜਦਾ ਹੈ। ਇੱਕ ਪੈਸੇ ਦੇਣੇ। ਨਹੀਂ ਲੈ। ਲਏ ਤਾਂ ਬੱਦੇ ਸੀ ਨਾ ਕਹਿੰਦਾ ਕਿੱਦਾਂ ਸੀਗਾ ਉਦੋਂ?
ਨਾ ਮੇਰੇ ਤੋਂ ਹੈਗਾ ਆਫਰ
ਆਂਟੀ ਹੁਣੇ ਹੀ ਪਾ ਦਿਓ ਆਂਟੀ ਇੱਕ ਮਿੰਟ ਲਾਓ।
ਆਂਟੀ ਮੈਂ ਤੁਸੀਂ ਤੁਸੀਂ ਤੁਹਾਨੂੰ ਮੈਂ ਮੈਂ ਤੁਹਾਨੂੰ 20 ਤਰੀਕ ਦਿੱਤੀ ਹੈ ਨਾ।
ਹਾਂ। ਹੂੰ।
20 ਤੋਂ 21 ਤਰੀਕ ਹੋਊਗੀ ਫੇਰ ਤੁਸੀਂ ਕਹੀਓ ਹਾਂ ਪੁਨੀਤ ਤੂੰ ਮੈਨੂੰ 20 ਤਰੀਕ ਦਿੱਤੀ ਸੀ 21 ਦਿੱਤਾ ਹੋਦੀ ਮੈਂ ਤੁਹਾਨੂੰ 20 ਤੀਹ ਦਾ ਮੈਨੂੰ ਤੁਹਾਨੂੰ ਪੈਸੇ ਮਿਲੂਗੇ।
ਏਦਾਂ ਤਾਂ ਚ- ਨਹੀਂ ਕਿੰਨੇ ਦੇਣੇ ਮੈਨੂੰ 20 ਨੂੰ?
ਮੈਂ ਜਿੱਥੋਂ ਮਰਜ਼ੀ ਦਵਾਂ ਤੁਹਾਨੂੰ 20 ਨੂੰ ਪੈਸੇ ਮਿਲੂਗੇ।
20 ਨੂੰ ਕਿੰਨੇ ਦੇਣੇ?
20 ਨੂੰ 20000 ਰੁਪਏ ਤੁਹਾਨੂੰ ਮਿਲੂਗਾ।
20000 ਅਸੀਂ ਕਿੰਨੀਆਂ ਕਿਸ਼ਤਾਂ 'ਚ ਲਵਾਂਗੇ ਪੈਸੇ ਤੇਰੇ ਤੋਂ? ਤੂੰ ਤਾਂ ਇੱਕ ਦਿਨ 'ਚ ਲੈ ਲਿਆ ਸੀ ਮੇਰੇ ਕੋਲ ਆਂਟੀ ਹੁਣੇ ਪਾਓ।
ਆਂਟੀ ਮੇਰੀ ਗੱਲ ਸੁਣੋ ਇੱਕ ਮਿੰਟ ਜਾ ਜਦੋਂ ਮੇਰੀ ਗੱਲ ਤੁਸੀਂ ਵੀ ਕਿਸ਼ਤਾਂ ਲੋਕਾਂ ਨੂੰ ਦਿੰਦੇ ਪਏ ਆ ਕਿਸ਼ਤਾਂ ਨਾ ਜੇ ਤੁਸੀਂ ਵੀ ਆਪਣਾ ਤਾਂ ਮਕਾਨ ਵੇਚ ਤੇ ਦੇ ਦਿਓ ਪੈਸੇ ਲੋਕਾਂ ਤੋਂ ਤੁਸੀਂ ਜਿਨ੍ਹਾਂ ਦੇ ਫੜੇ ਮੇਰੀ ਗੱਲ ਸੁਣੋ ਤੁਸੀਂ ਜਿਨ੍ਹਾਂ ਦੇ ਪੈਸੇ ਫੜੇ ਮੈਨੂੰ ਸਾਰਾ ਪਤਾ।
ਹਾਂ। ਹੂੰ। ਕਿਹਨੂੰ ਕਿਸ਼ਤਾਂ ਦਿੰਨੇ ਅਸੀਂ ਹਾਂ। ਨਹੀਂ ਤੂੰ ਸਾਡੇ ਨਹੀਂ ਅਸੀਂ ਫੜੇ ਆ, ਅਸੀਂ ਕਿਸੇ ਤੇ ਇਦਾਂ ਦੇ ਤਾਂ ਨਹੀਂ ਕਰਾਏ ਜਿੱਤੋਂ ਲਏ ਉਹਨੂੰ ਜ਼ੁਬਾਨ ਨਾਲ ਮੋੜ ਦੇਈਦੇ।
ਜਿਨ੍ਹਾਂ ਜਿਨ੍ਹਾਂ ਤੋਂ ਤੁਸੀਂ ਪੈਸੇ ਫੜੇ ਮੈਨੂੰ ਸਾਰੇ ਪਤਾ।
ਅਸੀਂ ਤੇਰੇ ਵਾਲੀਆਂ ਹਰਕਤਾਂ ਨਹੀਂ ਨਾ ਕਰਦੇ ਤੈਨੂੰ ਸਾਰਾ ਪਤਾ ਤੂੰ ਆਪਣਾ ਘਰ ਦੇਖ ਸਾਡਾ ਘਰ ਕਿਉਂ ਦੇਖਦਾ?
ਆਂਟੀ ਮੈਨੂੰ ਸਾਰਾ ਪਤਾ।
ਆਪਣਾ ਘਰ ਦੇਖ ਤੂੰ।
ਹਾਂਜੀ ਆਂਟੀ ਕੀ ਨਾਮ ਤੁਹਾਡਾ ਜੀ?
ਮਨਜੀਤ ਕੌਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਕੀ ਮਸਲਾ
ਸਤਨਾਮਪੁਰੇ ਨਿਊ ਸਤਨਾਮਪੁਰਾ ਲਾਈਨ ਨੰਬਰ 3
ਕੀ ਮਾਮਲਾ ਕੀ ਸੀ ਜਿਹੜਾ ਕਿ ਤੁਸੀਂ ਲੋਨ ਕਰਾਉਣਾ ਸੀਗਾ ਕੋਈ ਬੰਦਾ ਤੁਹਾਡੇ ਨਾਲ ਫਰੋਡ ਕਰ ਗਿਆ ਬੰਦਾ? ਕੀ ਮਾਮਲਾ ਸਾਰਾ?
ਅਸੀਂ ਜੀ ਪਨੀਤ ਨੂੰ ਪੈਸੇ ਦਿੱਤੇ ਸੀ। ਪਨੀਤ ਨੂੰ ਸਾਨੂੰ ਮਿਲਾਇਆ ਸੀ ਮੁਸਕਾਨ ਨੇ। ਉਹ ਸਾਡੇ ਘਰੇ ਆਉਂਦੀ ਜਾਂਦੀ ਸੀ। ਲੋਨ ਕਰਾਉਣਾ ਸੀ ਅਸੀਂ।
ਪਨੀਤ ਪਨੀਤ ਕਿੱਥੇ ਦਾ ਰਹਿਣ ਵਾਲਾ ਜੀ?
ਪਨੀਤ ਡੱਡਰ ਮਹੱਲੇ ਦਾ ਰਹਿਣ ਵਾਲਾ।
ਠੀਕ ਹੈ ਜੀ।
ਤੇ ਉਹ ਸਾਨੂੰ ਜਾਣਦੀ ਸੀ ਉਹਨੇ ਅੱਗੇ ਸਾਨੂੰ ਮਿਲਾਇਆ ਵੀ ਲੋਨ ਕਰਾਉਣ ਲਈ। ਅਸੀਂ 75000 ਰੁਪਇਆ ਦਿੱਤਾ ਸੀ ਇਹਨੂੰ।
ਕਿੰਨਾ ਲੋਨ ਕਰਾਉਣਾ ਸੀਗਾ ਜੀ?
10 ਲੱਖ ਦਾ ਲੋਨ ਕਰਾਉਣਾ ਸੀ।
ਤੁਹਾਨੂੰ ਉਹਨੇ ਕੀ ਕਿਹਾ ਸੀ ਜੀ ਤੁਹਾਨੂੰ ਕਿ 10 ਲੱਖ ਦਾ ਲੋਨ ਦਾ 75000 ਕਿਹੜੇ ਹਿਸਾਬ ਨਾਲ ਤੁਹਾਨੂੰ ਦੱਸਿਆ ਉਹਨੇ ਜੀ?
ਉਹਨਾਂ ਨੇ ਪਹਿਲਾਂ ਕਮਿਸ਼ਨ ਲੈ ਲਈ ਉਹਨੇ ਤਾਂ ਸਾਨੂੰ ਏਦਾਂ ਕੁਝ ਨਹੀਂ ਸੀ ਦੱਸਿਆ ਕਹਿੰਦਾ ਤੁਹਾਡੇ ਬੇਟੇ ਦੇ ਨਾਮ ਤੇ 10 ਲੱਖ ਰੁਪਇਆ ਤੁਹਾਡਾ ਲੋਨ ਹੋ ਜਾਊਗਾ।
ਤੇ ਜਿਹੜਾ 75000 ਰੁਪਏ ਉਹਨੂੰ ਆਪਣੀ ਕਮਿਸ਼ਨ ਮੰਗੀ ਸੀ ਜੀ?
ਹਾਂਜੀ। ਕਮਿਸ਼ਨ ਮੰਗੀ ਸੀ ਪਹਿਲਾਂ ਉਹਨੇ ਕਮਿਸ਼ਨ ਲੈ ਲਈ ਤੇ ਬਾਕੀ ਅਸੀਂ ਫੋਨ ਤੋਂ ਦਿੱਤਾ ਸਾਡੇ ਕੋਲ ਡਿਟੇਲ ਹੈਗੀ ਸਾਰੀ ਤੇ 15000 ਅਸੀਂ ਕੈਸ਼ ਦਿੱਤਾ ਸਿਵਲ ਹਸਪੀਟਲ ਕੋਲ ਮੇਰੇ ਕੋਲ ਬੱਚੇ ਸਟੂਡੈਂਟ ਰਹਿੰਦੇ ਆ ਉਹ ਦੇ ਕੇ ਆਏ ਸੀ।
ਕਿੰਨਾ ਚਿਰ ਹੋ ਗਿਆ ਇਸ ਗੱਲ ਨੂੰ ਜੀ?
ਚੌਥਾ ਮਹੀਨਾ ਲੱਗ ਪਿਆ ਜੀ।
ਕੀ ਤੁਹਾਡਾ ਹਲੇ ਲੋਨ ਉਹਨੇ ਕਰਵਾਇਆ ਨਹੀਂ ਜੀ ਹਾਲੇ ਤੱਕ?
ਨਹੀਂ ਜੀ ਲੋਨ ਨਹੀਂ ਕਰਵਾਇਆ ਤੇ ਸਾਨੂੰ ਤਾਂ 3 ਮਹੀਨੇ ਬਾਅਦ ਮਨਾ ਕੀਤਾ ਪੈਸੇ ਸਾਡੇ ਵਰਤ ਕੇ।
ਕੀ ਕਹਿੰਦਾ ਕੀ ਆ ਲੋਨ ਨੂੰ?
ਚੌਥਾ ਮਹੀਨਾ ਲੱਗ ਪਿਆ ਹੈ ਤੇ ਸਾਨੂੰ ਪੈਸੇ ਦੇਣ ਲਈ ਵੀ ਜਦੋਂ ਅਸੀਂ ਮੰਗਦੇ ਉਦੋਂ ਸਾਨੂੰ ਧਮਕੀਆਂ ਦਿੰਦੇ। ਮੈਂ ਸੁਸਾਈਡ ਕਰ ਲੈਣਾ।
ਨਹੀਂ ਤੁਹਾਨੂੰ ਇਹਨੇ ਦੱਸਿਆ ਕੋਈ ਕਿਸੇ ਬੈਂਕ ਨਾਲ ਟਾਈ ਅਪ ਕਿਹਦੇ ਨਾਲ ਇਹਦਾ ਬੈਂਕ ਦੇ ਨਾਲ?
ਨਹੀਂ ਸਾਨੂੰ ਕੋਈ ਬੈਂਕ ਦਾ ਨਾਮ ਨਹੀਂ ਦੱਸਿਆ ਨੇ ਹੁਸ਼ਿਆਰਪੁਰ ਕੋਈ ਕਹਿੰਦਾ ਸੀ ਬੈਂਕ ਸਾਨੂੰ ਨਾਮ ਨਹੀਂ ਪਤਾ।
ਤੇ ਕਿਹੜੇ ਬੈਂਕ ਤੋਂ ਲੋਨ ਕਰਾਉਣਾ ਸੀ ਇਹਨੇ?
ਤੇ ਕੀ ਕਾਰਨ ਕੀ ਹੈ ਜਿਹੜਾ ਲੋਨ ਨਹੀਂ ਉਹ ਕਰਵਾ ਸਕਿਆ ਜੀ? ਕਾਰਨ ਦੱਸਿਆ ਉਹ ਕੁਛ ਉਹਨੇ
ਸਾਨੂੰ ਕੋਈ ਕਾਰਨ ਨਹੀਂ ਦੱਸਿਆ ਉਹਨੇ। ਸਾਡੇ ਤੋਂ ਪੈਸੇ ਲਏ ਸਾਡੀ ਰਕਮ ਵਰਤੀ 3 ਮਹੀਨੇ ਬਾਅਦ ਸਾਡੇ ਕੋਲ ਇੱਥੇ ਕੋਈ ਨਕਲੀ ਜਿਹਾ ਬਣਾ ਕੇ ਲਿਆਉਂਦਾ ਰਿਹਾ ਮੈਨੇਜਰ ਆ ਗਿਆ ਉਹ ਆ ਗਿਆ। ਪਤਾ ਨਹੀਂ ਸਾਨੂੰ ਵੀ ਕੀ ਕੀਤਾ ਇਹਨੇ ਕੀ ਨਹੀਂ।
ਜਿਹੜੀ ਤੁਸੀਂ ਪੇਮੈਂਟ ਕੀਤੀ ਹੈ ਜੋ ਕੈਸ਼ ਕੀਤੀ ਹੈ ਜਾਂ ਆਨਲਾਈਨ ਕੀਤੀ ਹੈ?
60000 ਕੈਸ਼ ਆਨਲਾਈਨ ਕੀਤਾ 15000 ਕੈਸ਼ ਦਿੱਤਾ। ਸਿਵਲ ਹਸਪੀਟਲ ਕਹਿੰਦਾ ਸੀ ਮੇਰਾ ਕੋਈ ਬਿਮਾਰ ਆ ਰਿਸ਼ਤੇਦਾਰ ਹੁਣੇ 8:30 ਵਜੇ ਮੇਰੇ ਬੱਚੇ ਦੋ ਗਵਾਹ ਆ ਉੱਤੇ ਰਹਿੰਦੇ ਆ।
ਤੇ ਹੁਣ ਤੁਸੀਂ ਉਹ ਕੋ ਪੈਸੇ ਆਪਣੇ ਮੰਗੇ ਜੀ ਕੀ ਕਹਿੰਦਾ ਬਈ?
ਉਹ ਨਹੀਂ ਪੈਸੇ ਦੇ ਰਿਹਾ ਤਰੀਕ ਤੇ ਤਰੀਕਾਂ ਦੇਈ ਜਾਂਦਾ ਮੈਂ ਇੰਨੀ ਤਰੀਕ ਨੂੰ ਦਊਂਗਾ ਉਹਨੇ 15000 ਦੇ ਦਿੱਤਾ ਉਹਨੇ।
ਤੇ ਤੁਸੀਂ ਮੈਡਮ ਕੋਈ ਕੰਪਲੇਂਟ ਕੀਤੀ ਇਹਦੇ ਖਿਲਾਫ ਕੋਈ?
ਕੰਪਲੇਂਟ ਕੀਤੀ ਅਸੀਂ।
ਕੋਈ ਜਵਾਬ ਆਇਆ ਤੁਹਾਨੂੰ ਕਿਸੇ ਵੱਲੋਂ?
ਹਜੇ ਤੱਕ ਤਾਂ ਸਾਨੂੰ ਕੋਈ ਜਵਾਬ ਨਹੀਂ ਆਇਆ ਜੀ।
ਤੇ ਜਿੱਦਾਂ ਤੁਸੀਂ ਦੱਸਦੇ 15000 ਤੁਹਾਨੂੰ ਉਹਨੇ ਵਾਪਸ ਕੀਤਾ ਜੀ?
ਹਾਂਜੀ 15 ਵਾਪਸ ਕਰ ਦਿਓ
ਤੇ ਜਿਹੜੇ 60000 ਤੁਹਾਡੀ ਬਾਕੀ ਰਕਮ ਉਹ ਕੀ ਕਹਿੰਦਾ ਕਦੋਂ ਤੁਹਾਨੂੰ ਵਾਪਸ ਕਰ ਰਿਹਾ ਉਹ?
ਸਾਨੂੰ ਕੋਈ ਸਹੀ ਦੱਸ ਹੀ ਨਹੀਂ ਰਿਹਾ ਮੂਹਰੇ ਲੜ ਝਗੜਨ ਲੱਗ ਪੈਂਦੇ ਆਪਸ ਵਿੱਚ। ਮੈਂ ਅਹ, ਤਰੀਕ ਲੈ ਲੈਂਦਾ ਮੈਂ 19 ਨੂੰ ਦਊਂਗਾ ਮੈਂ 20 ਨੂੰ ਦਊਂਗਾ ਮੈਂ 20 ਦਊਂਗਾ। ਪਹਿਲਾਂ ਕਹਿੰਦੇ ਸੀ ਪੂਰੀ ਰਕਮ ਦਊਂਗੇ। 20 ਦਊਂਗਾ।
ਤੇ ਨਾਲ ਕੌਣ ਆ ਰਲਿਆ ਇਹਦੇ ਨਾਲ ਗੈਂਗ ਦੇ ਵਿੱਚ?
ਹਮ।
ਇਹਦੇ ਨਾਲ ਕੋਈ ਹੋਰ ਵੀ ਹੈ ਜੀ ਇਕੱਲਾ ਹੀ ਹੈ ਕੋਈ ਨਾਲ ਰਲਿਆ ਕੋਲ
ਮਾਂ ਨਹੀਂ ਉਹਦੀ ਮਾਂ ਨਾਲ ਹੀ ਆ ਤੇ ਉਹ ਔਖੇ ਹੋ ਕੇ ਬੋਲਦੀ ਜਦੋਂ ਘਰੇ ਜਾਓ ਤਾਂ ਸਾਰੇ ਨਾਲ ਹੀ ਆ ਉਹਦੇ।
ਇੱਦਾਂ ਦੀ ਕੀ ਮਜਬੂਰੀ ਆ ਗਈ ਸੀ ਕਿ ਆਪਾਂ ਨੂੰ ਕਿਸੇ ਏਜੰਟ ਦਾ ਸਹਾਰਾ ਲੈਣਾ ਪਿਆ ਲੋਨ ਲੈਣ ਲਈ?
ਤੇ ਤੁਸੀਂ
ਬਸ ਜੀ ਘਰ ਦੀਆਂ ਮਜਬੂਰੀਆਂ ਸੀ ਲੋਨ ਲੈਣਾ ਸੀ ਬੈਂਕ ਨੂੰ ਦੇਣਾ ਸੀ ਅਸੀਂ ਚਾਹੁੰਦੇ ਸੀ ਆਈਸੀਆਈਸੀ ਬੈਂਕ ਤੋਂ ਚਲੋ।
ਇਹ ਤੁਹਾਡਾ ਕਿੱਦਾਂ ਮੇਲ ਹੋਇਆ ਤੁਹਾਡਾ ਜੀ ਪੁਲਿਸ ਨਾਲ
ਇਹ ਸਾਨੂੰ ਮੁਸਕਾਨ ਮੇਰੇ ਘਰੇ ਮੇਰੇ ਕੱਪੜੇ ਸੇਲ ਕਰਦੀ ਆ। ਮਤਲਬ ਉਹ ਆਉਂਦੀ ਹੁੰਦੀ ਸੀ ਉਹਨੇ ਅੱਗੇ ਮਲਾਇਆ ਸੀ।
ਉਹ ਕਿੱਥੇ ਦੇ ਰਹਿਣ ਵਾਲੀ ਮੁਸਕਾਨ ਕੁੜੀ?
ਉਹ ਮਾਡਲ ਟਾਊਨ ਦੀ।
ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਵੀ ਇਹ ਬੰਦਾ ਫਰੋਡ ਕਰਕੇ ਗਿਆ ਮੇਰੇ ਨਾਲ?
ਕੀਤੀ ਆ।
ਕੀ ਕਹਿੰਦੀ ਮੈਨੂੰ ਅੱਗੋਂ?
ਉਹ ਕਹਿੰਦੀ ਆ ਸਾਰਿਆਂ ਨੇ ਏਦਾਂ ਕਰਦਾ ਹੁਣ ਉਹ ਵੀ ਏਦਾਂ ਕਹਿੰਦੀ ਆ।
ਕਿੰਨੇ ਕੁ ਜਣਿਆਂ ਨਾਲ ਠੱਗੀ
ਜੋਗਿੰਦਰ ਸਿੰਘ ਮਾਨ ਦੇ ਘਰ ਦੇ ਨਾਲ ਆ ਕਿਹੜਾ ਏਰੀਆ ਪੈਂਦਾ ਇਹ ਨੀ ਮੈਨੂੰ ਪਤਾ ਬਹੁਤ ਸ਼ਹਿਰ 'ਚ ਬਹੁਤ ਲੋਕੀ ਕਹਿੰਦੇ ਆ ਉਹ ਉਹੀ ਦੱਸਦੀ ਤਿੰਨਾ ਚਾਹੁੰਦਾ ਤਾਂ ਉਹਨੇ ਦੱਸ ਮੈਂ ਕਿਹਾ ਸਾਨੂੰ ਵੀ ਦੱਸ ਦਿੰਦੀ ਅਸੀਂ ਕਿਉਂ ਫਸਣਾ ਸੀ।
ਕਿੰਨੇ ਕੁ ਬੰਦੇ ਨਾਲ ਠੱਗੀ ਮਾਰ ਚੁੱਕਾ ਇਹ ਬੰਦਾ? ਤੇ ਤੁਸੀਂ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਇਦਾਂ ਦੇ ਬੰਦੇ ਨੂੰ ਕੀ ਕਰਨਾ ਚਾਹੀਦਾ?
ਹਾਂ ਇਦਾਂ ਦੇ ਤੋਂ ਬਚਣਾ ਹੀ ਚਾਹੀਦਾ।
ਤੇ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਇਹੀ ਵੀ ਸਾਡੇ ਪੈਸੇ ਦਵਾਓ ਅਸੀਂ ਵੀ ਪਰੇਸ਼ਾਨ ਆ।
ਕੰਪਲੀਟ ਕੀਤੀ ਨਾ ਤੁਸੀਂ ਉਦੋਂ?
ਹਾਂਜੀ ਕੰਪਲੇਂਟ
ਕਿੱਥੇ ਕੀਤੀ ਕੰਪਲੀਟ ਤੁਸੀਂ
18 ਤਰੀਕ ਕਪੂਰਥਲਾ
ਤੇ ਕਿਹੜੀ ਜਗ੍ਹਾ ਦੇ ਕੇ ਆਏ ਸੀਗੇ
SSP ਹਾਂਜੀ।
ਕਪੂਰਥਲੇ ਠੀਕ।